ਕੁਛ ਨਹੀਂ, ਸਾਡੇ ਡੈਡੀ ਦੇ ਭਰਤੀ ਪਾਉਂਦਾ ਸੀ ਘਰ ਦੀ, ਸਾਨੂੰ ਤੇ ਕੁਛ ਵੀ ਨਹੀਂ ਸੀ ਪਤਾ। ਸਾਨੂੰ ਤੇ ਉਦੋਂ ਹੀ ਪਤਾ ਲੱਗਾ ਜਦੋਂ ਗੋਲੀਆਂ ਵੱਜ ਕੇ ਸਾਰਾ ਕੁਛ ਹੀ ਹੋ ਗਿਆ। ਪਤਾ ਨਹੀਂ ਪਈ ਕੀ ਹੋਇਆ ਸਾਨੂੰ। ਪਰ ਸਾਡੇ ਡੈਡੀ ਦਾ ਇਨਸਾਫ ਚਾਹੀਦਾ ਸਾਨੂੰ, ਜਿੰਨੇ ਵੀ ਗੋਲੀਆਂ ਮਾਰੀਆਂ ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਕੁਛ ਵੀ ਨਹੀਂ ਚਾਹੀਦਾ।
ਇਹ ਤੁਹਾਨੂੰ ਕੋਈ ਪਤਾ ਕਿਹਨਾਂ ਕੋਲ ਹੋਇਆ, ਕਿਹਨਾਂ ਨਾਲ?
ਸਾਨੂੰ ਕੁਛ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਕਿਹਦੇ ਨਾਲ ਹੋਇਆ।
ਇਹ ਆਪਦੇ ਘਰੇ ਸੀਗੇ ਉਦੋਂ?
ਇਹ ਤੇ ਡੈਡੀ ਭਰਤੀ ਪਵਾਉਂਦੇ ਪਏ ਸੀ, ਆਪਦੇ ਘਰੇ ਹੀ ਗਏ, ਉਹਨਾਂ ਨੂੰ ਤੇ ਘਰੋਂ ਲੈ ਕੇ ਗਏ ਨੇ ਕਿ ਆਓ ਇੱਧਰ ਨੂੰ, ਤੇ ਡੈਡੀ ਚਲੇ ਗਏ।
ਕੌਣ ਲੈ ਕੇ ਗਿਆ?
ਚਾਚਾ ਜੀ ਗੁਰਪ੍ਰੀਤ ਸੀਗੇ ਨਾਲ, ਜਿਨ੍ਹਾਂ ਦੀ ਨਾਲ ਡੈਥ ਹੋਈ ਹੈ, ਉਹ ਲੈ ਕੇ ਗਏ ਸੀਗੇ।
ਅੱਛਾ ਜੀ।
ਤੁਹਾਡਾ ਵੀ ਝਗੜਾ ਸੀ?
ਸਾਡਾ ਤੇ ਕੁਛ ਵੀ ਨਹੀਂ, ਉਹ ਤੇ ਉਹਨਾਂ ਦਾ ਹੀ ਰੌਲਾ ਸੀ। ਡੈਡੀ ਤੇ ਵੈਸੇ ਹੀ ਚਲੇ ਗਏ ਨਾਲ, ਚਲੋ ਕੋਈ ਪਿੰਡ ਵਿੱਚੋਂ ਕਹਿ ਹੀ ਦਿੰਦਾ ਕਿ ਆਜੋ ਚੱਲੀਏ, ਨਾਲ ਚਲੇ ਗਏ ਡੈਡੀ। ਹੈਂ, ਸਾਨੂੰ ਥੋੜ੍ਹੀ ਪਤਾ ਸੀ। ਜੇ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਕਿ ਉਹਨਾਂ ਨੇ ਇੱਦਾਂ ਖੜਨਾ ਸੀ ਤਾਂ ਆਪਣੇ ਡੈਡੀ ਨੂੰ ਕਦੀ ਵੀ ਨਾ ਜਾਣ ਦਿੰਦੇ।
ਕਿੰਨੇ ਬੰਦੇ ਸੀ ਜਿਹਨਾਂ ਗੋਲੀਆਂ ਮਾਰੀਆਂ?
ਇੰਨਾ ਪਤਾ ਨਹੀਂ, ਇਹ ਵੀ ਨਹੀਂ ਸਾਨੂੰ ਪਤਾ ਕੁਛ ਵੀ ਕਿੰਨੇ ਬੰਦੇ ਨੇ।
ਮਸਲਾ ਇਹ ਸੀ ਵੀ ਇਹ ਅੱਜ ਤੋਂ 83 ਸਾਲ, 83 84 ਸਾਲ ਦੀ ਪੈਲੀ ਵੱਟੀ ਆ ਹਰਬੰਸ ਸਿੰਘ ਗਮਾਨਪੁਰਾ ਸੂਬੇਦਾਰ, ਤੇ ਉਹਦੇ ਨਾਲ।
ਹੂੰ। ਕਿੰਨਾ ਥਾਂ ਸੀ ਜਿਹੜਾ ਵਟਾਇਆ?
5 ਕਨਾਲ ਥਾਂ ਹੈ।
ਅੱਜ ਕੀ ਮਸਲਾ ਹੋਇਆ ਜਿਹੜਾ ਅੱਜ ਦਾ ਸੀ?
ਮਸਲਾ ਇਹ ਵੀ ਉਹ ਪੈਲੀ ਵਾਹੁਣ ਪੈ ਗਏ ਇੱਕਦਮ ਆ ਕੇ, ਪੁੱਛਿਆ ਹੀ ਨਹੀਂ, ਆ ਗਏ।
ਅੱਛਾ।
ਕਿੰਨੇ ਕੁ ਬੰਦੇ?
ਕਿੰਨੇ ਬੰਦੇ ਸੀ?
10 ਬਣ ਗਏ।
ਗੱਡੀਆਂ ਸੀ, ਤਿੰਨਾਂ ਗੱਡੀਆਂ 'ਚ 12 ਬੰਦੇ ਲਿਖ ਲਓ ਜੀ।
ਕਿਹੜੇ ਪਿੰਡ ਦੇ ਤੇ ਕੀ ਕੀ ਨਾਮ ਉਹਨਾਂ ਦੇ?
ਅੱਛਾ ਜੀ।
ਪਿੰਡ ਗਮਾਨਪੁਰਾ ਜੀ ਉਹਨਾਂ ਦਾ ਸਾਰਿਆਂ ਦਾ।
ਅੱਛਾ ਜੀ।
ਹਰਬੰਸ ਸਿੰਘ ਲੜਕਾ
ਹਰਬੰਸ ਸਿੰਘ ਦੇ ਪੋਤਰਾ ਤੇ ਲੜਕੇ।
ਅੱਛਾ ਜੀ।
ਥਾਂਦਰ ਰਿਟਾਇਰ।
ਅੱਛਾ, ਤੇ ਕੀ ਕੀਤਾ ਉਹਨਾਂ ਆਣ ਕੇ ਮੁੜ ਕੇ ਜਦੋਂ ਤੁਸੀਂ ਡੱਕਿਆ, ਵਿਰੋਧ ਕੀਤਾ ਇਹਨਾਂ ਜਾ ਕੇ ਪੈਲੀ ਦਾ?
ਹਾਂਜੀ। ਇਹਨਾਂ ਵਿਰੋਧ ਕੀਤਾ, ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ।
ਅੱਛਾ, ਤੇ ਕੋਈ
ਬੇਅੰਤ ਸਿੰਘ ਸਨ of Karnail Singh ਜਿਹਦੀ ਡੈਥ ਹੋਈ ਹੈ, ਗੁਰਪ੍ਰੀਤ ਸਿੰਘ ਸਨ of Bhajan Singh.
ਹਾਂਜੀ, ਇਹ ਕੀ ਲੱਗਦੇ ਤੁਹਾਡੇ?
ਮੇਰੇ ਤਾਏ ਦਾ ਪੁੱਤ, ਉਹ ਭਤੀਜਾ ਲੱਗਦਾ ਬੇਅੰਤ ਸਿੰਘ।
ਅੱਛਾ ਜੀ।
ਤੇ ਜ਼ਖਮੀ ਜਗਤਾਰ ਸਿੰਘ ਜ਼ਖਮੀ, ਤੇ ਗੁਰਮੰਗਲ ਸਿੰਘ ਜ਼ਖਮੀ, ਤੇ ਬਲਜੀਤ ਸਿੰਘ ਜ਼ਖਮੀ, ਤੇ ਹੋਰ ਕਿਹੜਾ, ਜਗਤਾਰ ਸਿੰਘ ਜ਼ਖਮੀ।
ਅੱਛਾ। ਹੂੰ। ਕਿਹੜਾ ਥਾਣਾ ਕਿਹੜਾ ਪੈ ਜਾਂਦਾ?
ਥਾਣਾ ਲੋਪੋਕੀ।
ਇਹਦਾ ਕੋਈ ਪਹਿਲਾਂ ਵੀ ਰੱਟਾ ਚੱਲਦਾ ਆਉਂਦੇ ਸੀ?
ਨਾ, ਪਹਿਲਾਂ ਕੋਈ ਰੱਟਾ ਨਹੀਂ, ਇੱਕੇ ਦਮ ਹੀ ਉਹਨਾਂ ਆਏ ਆ।
ਹਾਂ।
ਪਹਿਲਾਂ ਦੱਸਿਆ ਹੀ ਨਹੀਂ ਇਹਨਾਂ ਕਿ ਵੀ ਅਸੀਂ ਆਪਣੀ ਪੈਲੀ ਵਾਹੁਣੀ, ਤੁਸੀਂ ਆਪਣੀ ਵਾਹ ਲਓ।
ਕੋਈ ਅੱਜ ਭਲਕੇ ਇਹਨਾਂ ਦਾ ਕੋਈ ਹੋਇਆ ਹੋਵੇ?
ਉਹਦੇ ਵੰਡੇ ਦੀ ਪੈਲੀ। ਹਾਂਜੀ, ਕੋਈ ਮਸਲਾ ਨਹੀਂ ਹੋਇਆ ਅੱਜ ਪਰ ਕਿਤੇ।
ਕੋਈ ਅੱਜ ਭਲਕੇ?
ਸਰ, ਸਾਡੇ ਨਾਲ ਪੈਲੀ ਕੋ ਵਟਾਈ ਸੀ ਸਾਡੇ ਕੋਲ ਦਾਦੇ ਪੜਦਾਦਿਆਂ ਨੇ।
ਹਾਂਜੀ।
ਉਹਨਾਂ ਨੇ ਆਣ ਕੇ ਤੇ ਆਪਣੀ ਪੈਲੀ ਵਾਹੁਣ ਲੱਗ ਪਏ ਜਿਹੜੀ ਪਹਿਲਾਂ ਵਟਾਈ ਸੀ।
ਹੂੰ।
ਉਹ ਅਸੀਂ ਉਹ 'ਚ ਵੀ ਮਕਈ ਬੀਜੀ ਸੀ।
ਹੂੰ।
ਉਹਨਾਂ ਸਾਡੀ ਮਕਈ ਵਾਹਤੀ ਤੇ ਅਸੀਂ ਜਾ ਕੇ ਡੱਕਣ ਲੱਗੇ ਆ ਵੀ ਨਾ ਵਾਹੋ। ਉਹਨਾਂ ਨੇ ਵਾਹ ਸਾਡੇ ਗੋਲੀਆਂ ਵਾਹੁਣੀਆਂ ਕਰਤੀਆਂ। ਸਾਡੇ ਦੋ ਬੰਦੇ ਮਰ ਗਏ ਆ, ਇੱਕ ਗੁਰਪ੍ਰੀਤ ਸਿੰਘ ਤੇ ਇੱਕ ਬੇਅੰਤ ਸਿੰਘ, ਤੇ ਚਾਰ ਬੰਦੇ ਸਾਡੇ ਜ਼ਖਮੀ ਹੋਏ ਆ। ਉਹਨਾਂ ਨੂੰ ਸ਼ਹਿਰ ਰੈਫਰ ਕਰਤਾ। ਗੋਲੀਆਂ ਉਹਨਾਂ ਚੌਂ ਦੇ ਵੱਜੀਆਂ ਏ।
ਇਹ ਕਿੰਨੇ ਕੁ ਬੰਦੇ ਸੀ ਇਹ?
ਇਹ ਚਾਰ ਗੱਡੀਆਂ ਜੀ ਤੇ ਚੌਂ ਗੱਡੀਆਂ ਦੇ ਹਥਿਆਰਾਂ ਨਾਲ ਲੈਸ 13-14 ਬੰਦੇ ਹੋਣਗੇ।
ਹੂੰ।
ਤੇ ਨਾਲ ਆਣ ਕੇ ਅੰਨ੍ਹੇਵਾਹ ਗੋਲੀ ਚਲਾਉਣੀ ਸ਼ੁਰੂ ਕਰਤੀ ਹੈ ਤੇ ਦੋ ਬੰਦੇ ਸਾਡੇ ਮਰ ਗਏ ਆ ਤੇ ਬਾਕੀ ਰੈਫਰ ਕਰਦੇ ਜਾ ਰਹੇ।
ਇਹ ਕਿੰਨੀ ਜ਼ਮੀਨ ਦਾ ਮਸਲਾ ਜਿਹੜਾ ਇਹ ਜਿਹੜਾ ਪੁਰਾਣਾ ਚੱਲਦਾ ਆਉਂਦਾ ਸੀ ਕੋਈ?
4 ਕਨਾਲਾਂ ਜ਼ਮੀਨ ਦਾ ਝਗੜਾ ਜੀ। ਉਹ ਪੁਰਾਣਾ ਵਟਾਂਦਰਾ, ਕੋਈ ਪੁਰਾਣਾ ਝਗੜਾ ਨਹੀਂ।
ਪੁਰਾਣਾ ਨਹੀਂ ਕੋਈ ਚੱਲਦਾ।
ਕੱਲ੍ਹ ਹੀ ਆਏ, ਕੱਲ੍ਹ ਅੱਜ ਹੀ ਆਣ ਕੇ ਤੇ ਜਾਣ ਚੱਕ ਗੋਲੀ ਚਲਾਤੀ ਆ ਤੇ ਦੋ ਬੰਦੇ ਸਾਡੇ ਮਰ ਗਏ ਆ ਤੇ ਚਾਰ ਜਿਹੜੇ ਆ ਉਹ ਜ਼ਖਮੀ ਹੋਏ ਆ।
ਅੱਛਾ।
ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਇੱਕ ਬੰਦਾ ਉਹਨਾਂ ਦਾ ਮੌਕੇ ਤੇ ਫੜਾਤਾ ਜਿਹੜਾ ਨਾਲ ਆਇਆ ਸੀ, ਬਾਕੀ ਭੱਜ ਗਏ ਆ ਤੇ ਇੱਕ ਫੜਾਤਾ।
ਇਹਨਾਂ ਦਾ ਕੋਈ ਨਾਂ ਪਤਾ ਹੈਗਾ? ਉਹਨਾਂ ਦਾ ਨਾਂ ਦਾ ਪਤਾ ਕੋਈ?
ਇਹ ਉਹ ਪਿੰਡ ਉਹਦਾ ਗਮਾਨਪੁਰਾ ਹੈ ਤੇ ਹਰਬੰਸ ਸਿੰਘ ਦਾ ਲੜਕਾ ਤੇ ਉਹਦੇ ਲਟਾਇਰ ਸੂਬੇਦਾਰ ਤੇ ਉਹਦੇ ਪੋਤਰੇ ਦੇ ਨਾਲ
ਹਰਬੰਸ ਸਿੰਘ ਦਾ ਲੜਕਾ, ਹਰਬੰਸ ਸਿੰਘ ਦਾ ਰਿਟਾਇਰਡ ਰਿਟਾਇਰਡ ਗਾਂ ਥਾਂਦਰ
ਅੱਛਾ ਜੀ।
ਤੇ ਲਾ ਰਿਟਾਇਰ ਥਾਣੇਦਾਰ ਆ ਉਹ। ਤੇ ਨਾਲ ਸਾਡੇ ਪਿੰਡ ਦੇ ਨਾਲ ਬੰਦੇ ਕੁਝ ਜਿਨ੍ਹਾਂ ਨੇ ਟਰੈਕਟਰ ਦਿੱਤਾ ਖੁਦ,
ਜਿਹੜਾ ਨਾਲ ਆਇਆ।
ਰਿਟਾਇਰਡ
ਸਤਨਾਮ ਸਿੰਘ ਸਨ of Kartar Singh ਤੇ ਉਹਦਾ ਮੁੰਡਾ ਸਤਨਾਮ ਸਿੰਘ ਦਾ ਵੀਰੂ ਤੇ ਮੰਨਾ, ਇਹ ਨਾਲ ਟਰੈਕਟਰ ਵਾਹੁੰਦੇ ਰਹੇ ਖੁਦ। ਹਾਂ, ਇਹਨਾਂ ਮੰਗ ਇਨਸਾਫ ਹੋਣਾ ਚਾਹੀਦਾ ਹੈ, ਜੋ ਵੀ ਇਹਨਾਂ ਪਰਚਾ ਸਜ਼ਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ ਅੰਮ੍ਰਿਤਸਰ ਦਿਹਾਤੀ। ਅੱਜ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਕੱਕੜਤਰੀਨ ਵਿਖੇ ਦੋ ਪਾਰਟੀਆਂ ਦੀ ਆਪਸ ਵਿੱਚ ਇੱਕ ਲੈਂਡ ਡਿਸਪਿਊਟ ਕਰਕੇ ਝਗੜਾ ਹੋ ਗਿਆ ਸੀ। ਇਸ ਡਿਸਪਿਊਟ ਦੇ ਦਰਮਿਆਨ ਇੱਕ ਪਾਰਟੀ, ਜਿਸ ਨੂੰ ਕਿ ਰਿਟਾਇਰਡ ਇੰਸਪੈਕਟਰ ਇੰਦਰਜੀਤ ਸਿੰਘ ਲੀਡ ਕਰ ਰਿਹਾ ਸੀ, ਉਹਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਦੂਜੀ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਸਿੱਟੇ ਵਜੋਂ ਦੋ ਵਿਅਕਤੀ ਗੁਰਪ੍ਰੀਤ ਸਿੰਘ ਅਤੇ ਬੇਅੰਤ ਸਿੰਘ ਦੀ ਮੌਤ ਹੋ ਗਈ। ਇਹ ਸੂਚਨਾ ਮਿਲਣ ਪਰ ਥਾਣਾ ਲੋਪੋਕੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਰਿਟਾਇਰਡ ਇੰਸਪੈਕਟਰ ਇੰਦਰਜੀਤ ਸਿੰਘ ਅਤੇ ਉਹਦੇ ਤਿੰਨ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਤਿੰਨ ਵਹੀਕਲ ਜਿਹੜੇ ਉੱਥੇ ਵਰਤੇ ਜਾ ਰਹੇ ਸੀ, ਉਹਨਾਂ ਨੂੰ ਵੀ ਕਬਜ਼ੇ 'ਚ ਲੈ ਲਿਆ ਗਿਆ ਹੈ। ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਰੈਲੇਵੈਂਟ ਸੈਕਸ਼ਨ ਦੇ ਅੰਡਰ FIR register ਕੀਤੀ ਗਈ ਹੈ। ਬਾਕੀ ਦੋਸ਼ੀਆਂ ਨੂੰ ਵੀ ਤੁਰੰਤ ਗ੍ਰਿਫਤਾਰ ਕਰ ਲਿਆ ਜਾਏਗਾ।